ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਲੋਕ ਮਹੱਲਾ ਤੀਜਾ। ਊਨ ਊਨ ਆਇਆ ਵਰਸੈ ਲਾਈ ਝੜੀ। ਨਾਨਕ ਭਾਣੈ ਚੱਲੈ ਕੰਤ ਕੈ, ਸੋ ਮਾਣੈ ਸਦਾ ਰਲੀ। ਮਹੱਲਾ ਤੀਜਾ। ਕਿਆ ਉਠ ਉਠ ਦੇਖੋ ਬਪੁੜੈ, ਸਮੇਗੈ ਹੱਥ ਕਿਛ ਨਾਹੀ। ਜਿਨਿ ਮੇਘ ਪਠਾਇਆ ਤੇ ਰਾਖੋ ਮਨ ਮਾਹਿ, ਤਿਸਨੋ ਮਨ ਵਸਾਇਸੀ ਜਾ ਕੋ ਨਦਰ ਕਰੀ। ਨਾਨਕ ਨਦਰੀ ਵਾਰੀ ਸਭ ਕਰਨ ਭਲਾ ਕਰੀ। ਪਉੜੀ। ਸੋ ਹਰਿ ਸਦਾ ਸੇਵੀਐ ਜੇ ਕਰਤ ਨ ਲਾਗੈ ਵਾਰੀ। ਆਢਾਣੀ ਆਕਾਸ ਕਾਰੀ ਖਿਨ ਮੈ ਢਾਈ ਉਸਾਰਨ ਹਾਰੀ। ਆਪੇ ਜਗਤ ਉਪਾਇ ਕੈ ਕੁਦਰਤ ਕਰੇ ਵਿਚਾਰੀ। ਮਨਮੁਖ ਅੱਗੇ ਲੇਖਾ ਮੰਗੀਐ ਬਹੁਤੀ ਹੋਵੈ ਮਾਰੀ। ਗੁਰਮੁਖ ਪਾਸੋਂ ਲੇਖਾ ਨਿਬੜੈ ਬਖਸੈ ਸਿਫਤ ਭੰਡਾਰੀ। ਉਥੈ ਹਾਥੇ ਨਾ ਅਪੜੈ ਕੂਕ ਨਾ ਸੁਣੈ ਪੁਕਾਰ। ਉਥੈ ਸਤਿਗੁਰ ਬੇਲੀ ਹੋਵੈ ਕੱਢ ਲਏ ਅੰਤੀ ਵਾਰੀ। ਇਨ੍ਹਾਂ ਜੰਤਾਂ ਨੋ ਹੋਰ ਸੇਵਾ ਨਹੀਂ ਸਤਿਗੁਰ ਸਿਰ ਕਰਤਾਰ। ਸਲੋਕ ਮਹੱਲਾ ਤੀਜਾ। ਬਾਵੀਹਾ ਜਿਸਨੋ ਤੂੰ ਪੁਕਾਰਦਾ ਤਿਸਨੋ ਲੋਚੈ ਸਭ ਕੋਈ। ਆਪਣੀ ਕਿਰਪਾ ਕਰ ਕੈ ਵਸਸੀ ਵਣ ਤ੍ਰਿਣ ਹਰਿਆ ਹੋਏ। ਗੁਰ ਪ੍ਰਸਾਦਿ ਪਾਈਐ ਵਿਰਲਾ ਬੁਝੈ ਕੋਈ। ਬਹਿੰਦਿਆਂ ਉੱਠਦਿਆਂ ਨਿਤ ਧਿਆਈਐ ਸਦਾ ਸਦਾ ਸੁਖ ਹੋਈ। ਨਾਨਕ ਅੰਮ੍ਰਿਤ ਸਦ ਹੀ ਵਰਸਦਾ ਗੁਰਮੁਖ ਦੇਵੈ ਹਰਿ ਸੋਈ। ਮਹੱਲਾ ਤੀਜਾ। ਕਲਮਲ ਹੋਈ ਮੇਦਨੀ ਅਰਦਾਸ ਕਰੈ ਲਿਵ ਲਾਇ। ਸੱਚੈ ਸੁਣਿਆ ਕੰਨ ਦੇ ਧੀਰਕ ਦੇਵੈ ਸਹਿ ਸੁਭਾਇ। ਅੰਦਰੈ ਨਉ ਫਰਮਾਇਆ ਬੁੱਟਾ ਸ਼ਬਰ ਲਾਈ। ਅੰਨ ਧਨ ਉਪਜੈ ਬਹੁ ਘਣਾ ਕੀਮਤ ਕਹਿ ਨ ਜਾਈ। ਨਾਨਕ ਨਾਮ ਸਲਾਹੀ ਤੂੰ ਸਭਨਾ ਜੀਆਂ ਦਿੰਦਾ ਰਿਜ਼ਕ ਸੰਬਾਹੀ। ਜਿਤ ਖਾਧੈ ਸੁਖ ਉਪਜੈ ਫਿਰ ਦੁਖ ਨ ਲਾਗੈ ਆਈ। ਪਉੜੀ। ਹਰਿ ਜੀਉ ਸੱਚਾ ਸੱਚ ਤੂੰ ਸੱਚੈ ਲਏ ਮਿਲਾਈ। ਦੂਜੈ ਦੂਜੀ ਤਰਫ ਹੈ ਕੂੜ ਮਿਲੈ ਨਾ ਮਿਲਿਆ ਜਾਈ। ਆਪੇ ਜੋੜ ਵਿਛੋੜੀਐ ਆਪੇ ਕੁਦਰਤ ਕਰੇ ਦੇਈ ਦਿਖਾਈ। ਮੋਹ ਸੋਗ ਵਿਜੋਗ ਹੈ ਪੂਰਬ ਲਿਖਿਆ ਕਮਾਈ। ਹਉ ਬਲਿਹਾਰੀ ਤਿਨ ਕੋ ਜੋ ਹਰਿ ਚਰਨੀ ਰਹੈ ਲਿਵ ਲਾਈ। ਜਿਉ ਜਲ ਮੈਂ ਕਮਲ ਅਲਿਪਤ ਹੈ ਐਸੀ ਬਣਤ ਬਣਾਈ। ਸੇ ਸੁਖੀਏ ਸਦਾ ਸੋਹਣੈ ਜਿਨ ਵਿੱਚੋਂ ਆਪ ਗਵਾਈ। ਤਿਨ ਸੋਗ ਵਿਜੋਗ ਕਦੈ ਨਾਹੀ ਜੋ ਹਰਿ ਕੈ ਅੰਕ ਸਮਾਈ। ਤਿਨ ਸੋਗ ਵਿਜੋਗ ਕਦੇ ਨਹੀਂ ਜੋ ਹਰਿ ਕੈ ਅੰਕ ਸਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।